Tarn Taran ਜ਼ਿਲ੍ਹੇ ਅੰਦਰ ਪਿੰਡ ਤੂਤ ਦੇ ਸਾਬਕਾ ਸਰਪੰਚ ਅਤੇ ਬਲਾਕ ਪ੍ਰਧਾਨ ਗੁਰਵੇਲ ਸਿੰਘ, ਜੋ ਹਥਾੜ ਇਲਾਕੇ ਵਿੱਚ ਹੜ੍ਹ ਕਾਰਨ ਤੁੱਸੀ ਬੰਨ੍ਹ ਤੇ ਆਪਣੇ ਟਰੈਕਟਰ ਟਰਾਲੀ ਨਾਲ ਮਿੱਟੀ ਪਾ ਕੇ ਦੇਰ ਸ਼ਾਮ ਨੂੰ ਘਰ ਆ ਰਿਹਾ ਸੀ, ਤਾਂ ਰਸਤੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਅੱਜ Congress ਪਾਰਟੀ ਜ਼ਿਲ੍ਹਾ Tarn Taran ਦੇ ਸਮੂਹ ਲੀਡਰਸ਼ਿਪ ਅਤੇ ਵਰਕਰਾਂ ਵੱਲੋਂ Tarn Taran ਐਸਪੀ ਦੀਪਕ ਪਾਰਕ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਦੇ ਨੇਤਾ Partap Singh Bajwa ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀਰਾ, ਮਨਿੰਦਰਪਾਲ ਸਿੰਘ ਪਲਾਸੌਰ ਸਮੇਤ ਲੀਡਰਸ਼ਿਪ ਸ਼ਾਮਲ ਸੀ।
ਦੇਖੋ, ਬਹੁਤ ਅਫਸੋਸ ਦੀ ਗੱਲ ਹੈ। ਮੈਂ ਜਿਸ ਤਰ੍ਹਾਂ ਪਹਿਲੇ ਗੱਲ ਕਹੀ ਹੈ, ਅਸੀਂ ਤੇ ਜਦੋਂ ਦਸ ਪੰਦਰਾਂ ਸਾਲ ਪੰਜਾਬ ਅੱਤਵਾਦ ਦੇ ਵਿੱਚ ਰਿਹਾ, ਉਸ ਟਾਈਮ ਵੀ ਸਾਰਿਆਂ ਨਾਲੋਂ ਵੱਧ ਨੁਕਸਾਨ Tarn Taran ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ। ਤੇ ਬਦਕਿਸਮਤੀ ਦੀ ਗੱਲ ਹੈ, ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ। ਜੀਵਨ ਪਰਮਾਤਮਾ ਬਖਸ਼ਦਾ ਹੈ, ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹਣ ਦਾ ਜਾਂ ਉਹਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ। ਇਹ ਸਾਡੇ ਬਹੁਤ ਹੀ ਨਜ਼ਦੀਕੀ ਸਾਥੀ ਸਨ। ਮੈਂ ਸਾਰੇ ਪਰਿਵਾਰ ਨੂੰ, ਸਾਹਿਬ ਸਿੰਘ, ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ, ਮੈਂ ਯਕੀਨ ਦਿਵਾਉਣਾ ਚਾਹੁੰਦਾ, ਇਹ ਇਹਨਾਂ ਦੀ ਲੜਾਈ ਨਹੀਂ, ਸਾਡੀ ਆਪਣੀ ਲੜਾਈ। ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ ਜੋ ਇਹਨਾਂ ਦੇ ਮਸਲੇ ਹੈ, ਉਹਨਾਂ ਸਾਰਿਆਂ ਬਾਰੇ ਹੁਣੇ ਹੀ ਚਰਚਾ ਪ੍ਰਧਾਨ ਜੀ ਵੀ ਕਰਨਗੇ। ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ, ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ, ਭਾਵੇਂ ਡੀਜੀਪੀ ਨਾਲ ਕਰਨੀ ਪਏ, ਆਉਂਦੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ, ਕਿਉਂਕਿ ਇਹ ਇੱਕ ਇੰਨੀ ਵਾਈਡ ਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋ ਗਾਰਤ ਨਹੀਂ ਹੋ ਰਹੀ, ਜਿੱਥੇ ਫਿਰੌਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ, ਜਿੱਥੇ ਫਿਰੌਤੀਆਂ ਦੇ ਟੈਲੀਫੋਨ ਨਹੀਂ ਆ ਰਹੇ। ਇਹ ਨਿਰੀ ਪੰਜਾਬ ਤੱਕ ਨਹੀਂ, ਬਾਹਰ ਤੱਕ ਇਹ ਬਿਮਾਰੀ ਜਾ ਚੁੱਕੀ ਹੈ। ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ, ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਅਸੀਂ ਆਏ ਹਾਂ। ਪ੍ਰਧਾਨ ਜੀ ਤੇ ਅਸੀਂ ਬੈਠ ਕੇ, ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਿਫੂਜ਼ ਨਹੀਂ ਕਰਦੀ, ਇਹਨਾਂ ਨੂੰ ਮਹਿਫੂਜ਼ ਨਹੀਂ ਕਰਦੀ, ਤੇ ਜਿਨ੍ਹਾਂ ਨੇ ਇਹ ਐਕਟ ਕੀਤਾ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰੀਆਂ ਨਹੀਂ ਕਰਦੀ, ਓਨਾ ਚਿਰ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸੋ ਇਸ ਗੱਲ ਕਾਰਨ ਮੈਂ ਆਇਆ। ਇਸ ਤੋਂ ਬਾਅਦ ਸ਼ਿਵਰਾਜ ਚੌਹਾਨ ਜੀ ਜਿਹੜੇ ਨੇ ਐਗਰੀਕਲਚਰ ਮਿਨਿਸਟਰ, ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ Congress ਨੇ ਤੇ Congress ਦੇ ਐਮਪੀਆਂ ਨੇ ਮੰਗਿਆ। ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ, ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ, ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ। ਤੋ ਇਸ ਗੱਲ ਕਰ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇੱਥੋਂ ਇਜਾਜ਼ਤ ਲੈ।
ਸਰ, ਜੇ ਗੱਲ ਕੀਤੀ ਜਾਵੇ ਨਸ਼ੇ ਦੀ, ਨਸ਼ਾ ਵੀ ਕਹਿ ਰਹੇ ਕਿ ਸਰਕਾਰ ਕਹਿੰਦੀ ਬੰਦ ਹੋ ਜਾਏਗੀ। ਜੇ ਗੈਂਗਸਟਰਾਂ ਦੀ ਗੱਲ ਕੀਤੀ, ਅਜੇ ਤੱਕ ਕੋਈ ਕਾਬੂ ਤੇ ਪਿਆ- ਪਾਇਆ ਨਹੀਂ।
ਵੇਖੋ, ਅੱਤਵਾਦ ਦੇ ਵਿੱਚ ਤੇ ਥੋੜੀ ਮੋਟੀ ਪੁਲਿਸ ਜਿਹੜੀ ਸੀ, ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ, ਪਰ ਜੋ ਅੱਜ ਇਹ ਗੈਂਗਸਟਰਸ ਦਾ ਹਾਲ ਹੋ ਰਿਹਾ, ਇਹਦੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਭਾਈਵਾਲ, ਕੋਈ ਅਫਸਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਐਂਡ ਅਸੀਂ ਵੀ ਪੰਜਾਬ 'ਚ ਹੀ ਰਹਿੰਦੇ ਆ, ਗਰਾਊਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ। ਜੇ ਚਾਹਣ, ਕੋਈ ਗੈਂਗਸਟਰ ਚੌਵੀ ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ, ਜੇ ਮਨਸ਼ਾ ਸਰਕਾਰ ਦੀ ਹੋਵੇ। ਸੋ ਕੰਪਲੀਟ ਫੇਲਿਅਰ ਹੈ, ਬਦਕਿਸਮਤੀ ਹੈ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ। ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਲ ਵੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪਏਗੀ, ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ, ਉਸ ਨੂੰ ਨੇਪਰੇ ਵੀ ਜ਼ਰੂਰ ਚਾੜਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।